ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਣਪਾਲ ਦੇ ਜਠੇਰੇ ਲਖਣਪਾਲ ਵਿਖੇ ਸਲਾਨਾ ਮੇਲਾ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਦੂਰ ਦੁਰਾਡਿਆਂ ਤੋਂ ਆਈਆਂ ਹੋਈਆਂ ਸੰਗਤਾਂ ਨੇ ਜਠੇਰਿਆਂ ਦੇ ਅਸਥਾਨ ਤੇ ਆ ਕੇ ਮੱਥਾ ਟੇਕਿਆ ਤੇ ਆਪਣੇ ਵੱਡੇ ਵਡੇਰਿਆਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ NRI ਵੀਰਾਂ ਵੱਲੋਂ ਲੰਗਰ ਲਈ ਦਿੱਤੀ ਗਈ ਰਾਸ਼ੀ ਨਾਲ ਵੱਖ-ਵੱਖ ਤਰ੍ਹਾਂ ਦੇ ਲੰਗਰ ਵੀ ਲਗਾਏ ਗਏ। ਪਿੰਡ ਦੇ ਸਮਾਜ ਸੇਵਕ ਅਤੇ ਨਸ਼ਾ ਵਿਰੋਧੀ ਫਰੰਟ ਦੇ ਮੈਂਬਰ ਇੰਦਰਪਾਲ ਕਾਲਾ ਅਤੇ ਸੂਬੇਦਾਰ ਮੇਜਰ ਜਤਿੰਦਰ ਕੁਮਾਰ ਨੇ ਸਾਂਝੇ ਤੌਰ ਤੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਵੇਖੋ ਇਸ ਖਾਸ ਖਬਰ ਵਿੱਚ। ਪਿੰਡ ਲਖਣਪਾਲ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਅੱਜ 30 ਤਰੀਕ ਸਾਡੇ ਜਠੇਰੇ ਲਖਣਪਾਲ ਵਿਖੇ ਮੇਲਾ ਮਨਾਇਆ ਗਿਆ ਜੋ ਜਠੇਰਿਆਂ ਵੱਡਿਆਂ ਵਡੇਰਿਆਂ ਦਾ ਬਹੁਤ ਹੀ ਧੂਮ-ਧਾਮ ਨਾਲ। ਇਸ ਸਾਲ ਸੰਗਤ ਇੰਨੀ ਸੀ, ਅਸੀਂ ਸੋਚਿਆ ਸੀ ਕੱਲ੍ਹ ਬਾਰਿਸ਼ ਹੋ ਰਹੀ ਆ ਤੇ ਬਾਰਿਸ਼ ਦੀ ਵਜ੍ਹਾ ਨਾਲ ਸ਼ਾਇਦ ਦੂਰੋਂ ਬੰਦੇ ਨਹੀਂ ਆ ਸਕਦੇ, ਤੇ ਪਰ ਸ਼ਰਧਾਲੂਆਂ ਨੇ ਕਮਾਲ ਕਰ ਦਿੱਤੀ, ਬੜੀ ਦੂਰੋਂ ਆਏ। ਸਭ ਤੋਂ ਵੱਡੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਟ ਦੇ ਇੰਚਾਰਜ ਜਿਹੜੇ ਸਕੱਤਰ ਹੈ ਤੇ ਜਿਹੜੇ ਆਪਣੇ ਪੰਜਾਬ ਦੇ ਸਕੱਤਰ ਹੈ ਰਾਜਵਿੰਦਰ ਥਿਆੜਾ ਜੀ, ਉਹਨਾਂ ਨੇ ਇੱਥੇ ਆ ਕੇ ਸਾਡੇ ਨਾਲ ਮੱਥਾ ਟੇਕਿਆ ਤੇ ਨਾਲ ਹੀ ਆਸ਼ੀਰਵਾਦ ਪ੍ਰਾਪਤ ਕੀਤਾ ਜਠੇਰਿਆਂ ਦਾ। ਤੇ ਬਾਕੀ ਜਿਹੜੇ NRI ਆ, ਉਹਨਾਂ ਨੇ ਜਿੱਦਾਂ ਸਾਡੇ ਚਾਚੀ ਜੀ ਸੁਰਿੰਦਰ ਹੈ ਇਟਲੀ ਤੋਂ, ਉਹਨਾਂ ਨੇ ਜੂਸ ਦੀ ਰੇਹੜੀ ਤੇ ਕੁਝ ਦੋ ਚਾਰ ਚੀਜ਼ਾਂ ਕਿ ਬਹੁਤ ਵਧੀਆ ਹੋਈਆਂ, ਜਿਹੜੀਆਂ ਕਿ ਇੱਕ ਦਿਨ ਪਹਿਲਾਂ, ਰਮਾਇਣ ਵਾਲੇ ਦਿਨ ਪਹਿਲਾਂ ਕੋਈ ਖਾਸ ਪ੍ਰੋਗਰਾਮ ਨਹੀਂ ਹੁੰਦਾ ਸੀ ਤੇ ਇਸ ਸਾਲ ਲੰਗਰ ਵੀ ਵਧੀਆ ਤੇ ਨਾਲ ਆਈਸਕ੍ਰੀਮ ਵਗੈਰਾ ਵੀ ਚੱਲੀ ਹੈ, ਲੋਕਾਂ ਨੇ ਬਹੁਤ ਪਸੰਦ ਕੀਤਾ। ਤੇ ਬਾਕੀ ਸਾਡੇ ਪਰਮਿੰਦਰ ਲਖਣਪਾਲ ਯੂਕੇ ਤੋਂ ਭਾਜੀ ਹੁਣਾਂ ਨੇ ਬਹੁਤ ਪੈਸਾ ਦੇ ਕੇ ਜਿਹੜਾ ਇਸ ਮੇਲੇ ਨੂੰ ਬਹੁਤ ਹੀ ਵਧੀਆ ਸੁਚਾਰੂ ਰੂਪ ਨਾਲ ਚਲਾਉਣ ਵਿੱਚ ਮਦਦ ਕੀਤੀ ਆ। ਅਸੀਂ NRI ਵੀਰਾਂ ਦਾ ਇਸ ਚੈਨਲ ਦੇ ਦੁਆਰਾ ਬਹੁਤ ਹੀ ਧੰਨਵਾਦ ਕਰਦੇ ਆ ਕਿ ਇਸ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹੋ ਤਾਂ ਕਿ ਆਪਾਂ ਪਿੰਡ ਦੇ ਵਿੱਚ ਜਾਂ ਜਠੇਰੇ ਵੱਡਿਆਂ ਵਡੇਰਿਆਂ ਤੋਂ ਆਸ਼ੀਰਵਾਦ ਲੈਂਦੇ ਰਹੀਏ ਤਾਂ ਕਿ ਪਿੰਡ ਦੇ ਵਿੱਚ ਤਰੱਕੀ ਹੋਵੇ ਤੇ ਸਾਰੇ ਸੁਖੀ ਰਹਿਣ। ਧੰਨਵਾਦ ਜੀ।
ਅੱਜ ਸਾਡੇ ਲਖਣਪਾਲ ਵਿਖੇ ਜਠੇਰਿਆਂ ਦਾ, ਲਖਣਪਾਲ ਜਠੇਰਿਆਂ ਦਾ ਮੇਲਾ ਅੱਜ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿਹਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤ, ਸਾਡੇ ਪਿੰਡ ਵਾਸੀ, ਸਾਰੇ ਹੀ ਆਲੇ ਦੁਆਲੇ ਦੇ ਨਗਰ ਵਾਸੀ ਇੱਥੇ ਪਹੁੰਚੇ ਆ, ਜਿਨ੍ਹਾਂ ਨੇ ਪਹੁੰਚ ਕੇ ਇੱਥੇ ਸਾਡੇ ਲਖਣਪਾਲ ਜਠੇਰਿਆਂ ਦੇ ਵਿੱਚ ਮੱਥਾ ਟੇਕਿਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇੱਥੇ ਲੰਗਰ ਦੀ ਉਹ ਸਾਰੀ ਅਰੇਂਜਮੈਂਟ ਕੀਤੇ ਹੋਏ ਸੀ, ਜਿਹਦੇ ਵਿੱਚ ਸਾਡੇ ਸਾਬਕਾ ਪੰਚ ਧਰਮਵੀਰ ਜੀ, ਉਹਨਾਂ ਨੇ ਇੱਥੇ ਕੜ੍ਹੀ ਚੌਲ ਦਾ ਲੰਗਰ ਤੇ ਫਰੂਟ ਦਾ ਲੰਗਰ ਇੱਥੇ ਵਰਤਾਇਆ ਤੇ ਜਿਹਦੇ ਵਿੱਚ ਸੰਗਤ ਨੇ ਬਹੁਤ ਖੁਸ਼ ਹੋ ਕੇ ਇਹ ਖਾਣਾ ਸਾਰਾ ਹੀ ਖਾਧਾ, ਲੰਗਰ ਖਾਧਾ। ਤੇ ਸੋ ਇਹਦੇ ਵਿੱਚ ਹੋਰ ਵੀ ਸਾਡੇ ਇਟਲੀ ਤੋਂ ਸਾਡੀ ਮਾਤਾ ਜੀ ਸੁਰਿੰਦਰ ਕੌਰ ਜੀ, ਉਹਨਾਂ ਦੇ ਬੇਟੇ ਦੀਪਾ ਜੀ ਜੋ ਕਿ ਯੂਕੇ ਦੇ ਵਿੱਚ ਹਨ, ਉਹਨਾਂ ਨੇ ਵੀ ਇੱਥੇ ਸੌਫਟ ਡਰਿੰਕ ਦਾ ਲੰਗਰ ਲਾਇਆ, ਜਿਹੜਾ ਕਿ ਬੜਾ ਹੀ ਵੱਡੀ ਤਾਦਾਦ ਦੇ ਵਿੱਚ ਲਾਇਆ ਗਿਆ। ਸੋ ਸੰਗਤ ਬੜਾ ਹੀ ਖੁਸ਼ ਹੋ ਕੇ ਗਈ। ਇਸੇ ਤਰ੍ਹਾਂ ਜਿੱਦਾਂ ਸ਼ਾਮ ਨੂੰ ਲੰਗਰ ਵਰਤਾਇਆ ਗਿਆ, ਉਹਦੇ ਵਿੱਚ ਸਾਡੇ ਚੰਦੂ ਇਟਲੀ, ਉਹਨਾਂ ਨੇ ਵੀ ਆਈਸਕ੍ਰੀਮ ਦਾ ਲੰਗਰ ਲਾਇਆ, ਜੋ ਕਿ ਲੋਕਾਂ ਨੇ ਬੜਾ ਹੀ ਪਸੰਦ ਕੀਤਾ। ਇਦਾਂ ਹੀ ਸਾਨੂੰ ਇਹ ਸਾਡੇ NRI ਵੀਰ ਤੇ ਪਿੰਡ ਵਾਸੀ ਇਦਾਂ ਹੀ ਇਸ ਜਠੇਰਿਆਂ ਦਾ ਸਹਿਯੋਗ ਕਰਦੇ ਰਹਿੰਦੇ ਆ। ਅੱਗੇ ਤੋਂ ਵੀ ਇਹ ਕਹਿੰਦੇ ਆ ਵੀ ਤੁਸੀਂ ਇਹ ਕੰਮ ਕਰਾਓ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਹੋਰ ਵੀ ਜੇ ਪਿੰਡ ਦਾ ਰਸਤਾ ਵੀ ਜਿਹੜਾ ਪਿੰਡ ਤੋਂ ਲੈ ਕੇ ਜਠੇਰਿਆਂ ਤੱਕ ਆਉਂਦਾ, ਜੇ ਉਹਦੇ ਵਿੱਚ ਇੱਥੇ ਆਉਣ ਜਾਣ ਦੇ ਵਿੱਚ ਦਿੱਕਤ ਆਉਂਦੀ ਆ, ਉਹਨੂੰ ਕਿਸ ਤਰ੍ਹਾਂ ਵੱਡਾ ਕਰਾਓ, ਅਸੀਂ ਸਹਿਯੋਗ ਕਰਦੇ ਹਾਂ। ਜੋ ਵੀ ਕਿਸੇ ਪੈਸੇ ਧੇਲੇ ਦੀ ਲੋੜ ਆ ਤੇ ਅਸੀਂ ਦੇਣ ਨੂੰ ਤਿਆਰ ਹਾਂ। ਸੋ ਅਸੀਂ ਬਹੁਤ ਧੰਨਵਾਦੀ ਹਾਂ NRI ਵੀਰਾਂ ਦੇ ਵੀ, ਪਿੰਡ ਵਾਸੀਆਂ ਦੇ ਵੀ ਤੇ ਸਾਡੇ ਇਲਾਕੇ ਦੀ ਜਿਹੜੇ ਅੱਜ ਇੰਚਾਰਜ, ਹਲਕਾ ਇੰਚਾਰਜ ਆਮ ਪਾਰਟੀ ਦੇ ਰਾਜਵਿੰਦਰ ਥਿਆੜਾ ਜੀ ਇੱਥੇ ਪਹੁੰਚੇ ਆ, ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਾਡੇ ਜੋ ਰਸਤੇ ਦਾ ਕੰਮ ਆ, ਅਸੀਂ ਛੇਤੀ ਹੀ ਇਹਨੂੰ ਨੇਪਰੇ ਚਾੜਾਂਗੇ। ਸੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਰਾਜਵਿੰਦਰ ਥਿਆੜਾ ਜੀ ਦੇ ਵੀ ਤੇ ਬਾਕੀ ਸਾਰੀ ਸੰਗਤ ਦੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।